ਪਹੁੰਚਿਆ ਕੁਬੋਟਾ ਦੀ ਏਜੰਸੀ 'ਚ। 5502 ਖੜਾ ਹੈ। 650 20 ਦੇ ਟਾਇਰ ਮੂਹਰਲੇ, MRF ਦੇ 16 9 28 ਦੇ ਮਗਰਲੇ। ਦੇਖੋ ਗੇਅਰ। ਆ HG ਚ ਪੈਂਦੇ ਨੇ। ਦੇਖੋ ਜੁਗਾੜੂ ਜਿਹਾ ਕਰਿਆ ਬਾਹਰੇ, ਦੇਖੋ ਲੋ। ਆਹ ਦੇਖੋ ਕਿਵੇਂ ਹਿਲਦਾ ਇਹਦਾ ਬਾਹਰਲੀ ਤਕਨੀਕ। ਲਓ ਜੀ, ਦੇਖੋ ਲਿਫਟ ਪੰਪ ਇਹਦਾ ਲੱਗਿਆ ਹੋਇਆ। ਪੰਪ ਦੇ ਕੋਲ ਉਰੇ ਛੋਟਾ ਜਿਹਾ। ਡੀਜ਼ਲ ਟੈਂਕ ਇਹਦਾ ਉੱਪਰ ਹੈ 65 ਲੀਟਰ ਦਾ। ਬੈਟਰੀ ਦੇਖੋ ਕਿੱਡੀ ਕੁ ਮੂਹਰੇ ਟਰੈਕਟਰ ਦੇ, ਜਮੀ ਛੋਟੀ ਜਿਹੀ। ਡੀਜ਼ਲ ਵਾਲਾ ਪੰਪ ਦੇਖੋ, ਵੱਖਰੀ ਤਕਨੀਕ ਦਾ ਹੀ ਹੈ। ਚੈਂਬਰ ਦੇਖੋ ਮਿੱਤਰੋ, ਜਮਾਂ ਹੀ ਛੋਟਾ ਜਿਹਾ। ਛੋਟਾ ਜਿਹਾ ਇੰਜਣ ਆ, ਇਕੱਠਾ ਜਿਹਾ ਕਰਿਆ ਪਿਆ। ਟਰਬੋ ਚਾਰਜ ਦੇ ਨਾਲ ਇੰਜਣ ਇਹ। ਜੀ ਮਿੱਤਰੋ, ਚੱਲੇ ਨੇ ਅੱਜ ਸਟਾਰਟਰਾਂ ਦੇ ਸਮਾਨ ਬਣਾਉਣ ਤੇ ਇੱਕ ਔਲੂ ਬਣਾਉਣਾ। ਇੱਟਾਂ ਉੱਟਾਂ ਰੱਖ ਲਈਆਂ, ਬਜਰੀ, ਰੇਤਾ, ਸੀਮੈਂਟ ਰੱਖਣ ਲੱਗੇ ਨੇ ਸਹੌਲੀ ਨੂੰ। ਆਹ ਟਾਕੀਆਂ ਵੀ ਆਈਆਂ ਪਈਆਂ ਨੇ ਜਿਹੜੀਆਂ ਮੂਹਰੇ ਲਾਉਣੀਆਂ ਨੇ ਦੋ ਨੂੰ।
ਲਓ ਜੀ, 10-12 ਤਰੀਕ ਦੇ ਏੜ ਗੇੜ ਦੀ ਮੱਕੀ ਲੱਗੀ ਵੀ ਆ, ਦੇਖੋ ਤੁਹਾਡੇ ਸਾਹਮਣੇ ਆ, ਆਪਣੇ ਪਲਾਟ ਨੇ ਇਹ, ਆਹ ਦੇਖੋ। ਤੇ ਹਲੇ ਵੀ 2 ਤੋਂ 3 ਦਿਨ ਲੰਘਾਵਾਂਗੇ, ਆਰਾਮ ਨਾਲ ਵੱਢਾਂਗੇ, ਕੋਈ ਕਾਹਲੀ ਨਹੀਂ ਆਪਾਂ ਨੂੰ। ਤੇ ਠੀਕ ਆ, ਆਪਦੇ ਆਪ ਪੱਕ ਰਹੀ ਆ। 4 ਕੁ ਦਿਨ ਪਹਿਲਾਂ ਇਹਦਾ ਪਾਣੀ ਬੰਦ ਕਰਿਆ ਆਪਾਂ ਨੇ, 4-5 ਕੁ ਦਿਨ ਹੋਏ ਨੇ। ਕਾਹਲੀ ਨਹੀਂ ਕਰਨੀ ਆਪਾਂ ਫਸਲ ਵੱਢਣ ਲੱਗੇ, ਜਿੰਨਾ ਚਿਰ ਆਪਦੇ ਤਰੀਕੇ ਨਾਲ ਨਹੀਂ ਪੱਕਦੀ ਤੇ ਐਨ ਚੰਗੀ ਤਰ੍ਹਾਂ ਪੱਕੀ ਤੇ ਵਧੀਆ ਫੇਰ ਵੱਢਾਂਗੇ। ਤੇ ਝਾੜ ਦਾ ਮਿੱਤਰੋ ਆਪਾਂ ਕਿਸੇ ਦੇ ਝਾੜ ਦਾ ਨਹੀਂ ਦੱਸ ਸਕਦੇ। ਕੋਈ ਕਿਸਾਨ ਭਰਾ ਤੁਹਾਨੂੰ ਪਤਾ ਹੈ, 2-4 ਕੁਇੰਟਲ ਉਈਓਂ ਵੱਧ ਦੱਸ ਦਿੰਦੇ ਨੇ, ਕੋਈ ਘੱਟ ਦੱਸ ਦਿੰਦੇ ਨੇ। ਜਿੰਨਾ ਚਿਰ ਆਪਣੇ ਫਸਲ ਨਹੀਂ ਵੱਢੀ ਜਾਂਦੀ, ਆਪਾਂ ਝਾੜ ਦਾ ਅੰਦਾਜ਼ਾ ਨਹੀਂ ਲਾ ਸਕਦੇ। ਕਿਸੇ ਵੀ ਵੀਰ ਤੇ ਆਪਾਂ ਯਕੀਨ ਨਹੀਂ ਕਰ ਸਕਦੇ ਵੀ ਸੱਚ ਬੋਲਦਾ ਜਾਂ ਝੂਠ ਬੋਲਦਾ, ਜੋ ਵੀ ਹੈਗਾ ਤੁਹਾਨੂੰ ਪਤਾ ਹੀ ਆ, ਕਿਸਾਨ ਭਰਾ ਤਰ੍ਹਾਂ ਤਰ੍ਹਾਂ ਦੇ, ਤੁਹਾਨੂੰ ਪਤਾ ਹੀ ਆ ਸਾਰਾ ਕੁਛ ਵੀ ਕਿੱਦਾਂ ਚੱਲਦਾ, ਅਗਲੇ ਤੇ ਡਿਪੈਂਡ ਆ। ਆਪਾਂ ਜਿੰਨਾ ਚਿਰ ਆਪਣੀ ਫਸਲ ਨਹੀਂ ਵੱਢਦੇ, ਓਨਾ ਚਿਰ ਝਾੜ ਦਾ ਨਹੀਂ ਪਤਾ ਲੱਗ ਸਕਦਾ। ਫਿਰ ਕਹਿ ਸਕਦੇ ਹਾਂ ਵੀ ਆਪਣੇ ਇੰਨੀ ਨਿਕਲੀ ਜਾਂ ਜੋ ਵੀ ਹੈਗਾ। ਬਾਕੀ ਫਸਲ ਤੁਹਾਡੇ ਸਾਹਮਣੇ ਆ। ਆਹ ਸਾਈਡ ਤੇ ਚਲੋ ਇੱਥੇ ਖੂੰਜੇ 'ਚ ਟਰਾਲੀ ਟਰੂਲੀ ਕੱਢਦੇ ਰਹੇ, ਉਹਦੇ ਕਰਕੇ ਕੈੜਾ ਥਾਂ ਹੈ ਥੋੜ੍ਹਾ ਜਿਹਾ, ਛੋਟੇ ਨੇ। ਬਾਕੀ ਫੁੱਲ ਓਕੇ ਰਿਪੋਰਟ ਆ ਸਾਰੀ। ਜਿੱਥੇ ਲੀਹ ਪਈ ਹੁੰਦੀ ਆ, ਉੱਥੇ ਜ਼ਰੂਰ ਫਸਲ ਦਬ ਜਾਂਦੀ ਆ, ਕੈੜਾ ਹੋ ਜਾਂਦਾ ਥਾਂ ਉਹ। ਆਹ ਪਲਾਟ ਦੇ ਨਾਲ ਦੀ ਉਹ ਮੱਕੀ ਆਪਣੀ ਆ ਵੀ ਦੇਖੋ, ਆਹ ਲਓ ਤੁਹਾਡੇ ਸਾਹਮਣੇ ਹੀ ਆ, ਇੱਕੋ ਦਿਨ ਦੀਆਂ ਨੇ ਇਹ। ਇਹ ਵੀ ਦੇਖੋ ਹਲੇ ਆਹ ਸਰੇ ਤੋਂ ਕਿੰਨੀ ਹਰੇਵਾਈ ਦਿਖਾਉਂਦੀ ਆ ਕੋਨਾ। ਸਾਰਾ ਕੰਮ ਪਾਣੀ ਤੇ ਡਿਪੈਂਡ ਹੈ। ਸਹੀ ਤਰੀਕੇ ਨਾਲ ਪਾਣੀ ਤੁਹਾਡੀ ਫਸਲ ਨੂੰ ਲੱਗਿਆ ਤਾਂ ਟਾਈਮ ਨਾਲ ਬਿਲਕੁਲ ਸਹੀ ਤਰੀਕੇ ਨਾਲ ਪੱਕੂਗੀ। ਜੇ ਪਾਣੀ ਆਪਾਂ ਇੱਕ ਘਟਾ ਤਾ ਤੇ ਫਸਲ ਨੇ ਤਾਂ ਮੱਚਣਾ ਹੀ ਮੱਚਣਾ। ਅੱਗ ਬਹੁਤ ਪੈਂਦੀ ਆ। ਕਰੋ ਚੈੱਕ, ਇੱਧਰਲੇ ਵੀ 6 ਕਿੱਲਿਆਂ ਦਾ ਪਲਾਟ ਆਪਣਾ ਇਦਾਂ ਦਾ ਹੀ ਖੜਾ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ, ਇੱਕ ਸਾਰ ਯਾਰ ਖੜੀ ਹੈ ਤੇ ਨੁਕਸਾਨ ਜ਼ਰੂਰ ਕਰਿਆ ਇਸ ਵਾਰ ਹਵਾ ਨੇ। ਕਾਫੀ ਮੱਕੀਆਂ ਟੁੱਟੀਆਂ ਨੇ ਵਿੱਚੋਂ ਟਾਂਡੇ, ਤੇ ਮੀਂਹ ਨਾ ਪੈਣ ਕਾਰਨ ਝਾੜ ਤੇ ਵੀ ਅਸਰ ਹੈਗਾ ਕਹਿੰਦੇ ਮੱਕੀ ਦੇ। ਹਲੇ ਆਪਾਂ ਤਾਂ ਵੱਢੀ ਨਹੀਂ, ਚਲੋ ਵੀਰ ਦੱਸ ਰਹੇ ਨੇ ਜਿਨ੍ਹਾਂ ਨੇ ਵਢਾਈ ਆ। ਕਰੋ ਚੈੱਕ ਆਪਣੀ ਮੱਕੀ ਇੱਧਰੋਂ ਦੇਖੋ, ਪਈ ਆ ਪੱਕੀ, ਹਲੇ ਵੀ 2 ਤੋਂ 3 ਦਿਨ ਖੜਾਵਾਂਗੇ। ਐਦਾਂ ਹੁੰਦੀ ਆ ਮੱਕੀ ਪੱਕੀ, ਔਰ ਛੱਲੀਆਂ ਵੀ ਲਮਕ ਗਈਆਂ ਦੇਖੋ। ਜੀ ਮਿੱਤਰੋ, ਲੇਜ਼ਰ ਦਾ ਕੰਮ ਚੱਲੀ ਜਾਂਦਾ ਤੇ ਉਰੇ ਪਿੰਡ ਕਰਨਾ ਜੀ ਕਿਸੇ ਵੀਰ ਦੇ ਥੋੜ੍ਹਾ ਜਿਹਾ ਖਾਸ ਮਿੱਤਰ ਹੈ, ਉਹਦੇ ਕਰਕੇ ਲਿਆਂਦਾ।
ਆਪਣੇ ਉੱਥੇ ਚਾਰ ਤੋਂ ਪੰਜ ਖੇਤ ਰਹਿ ਗਏ, ਬਾਕੀ ਨਿਬੜ ਗਿਆ, ਚੱਲੀ ਜਾਂਦਾ। ਤੇ ਇਹਦਾ ਨਿਬੜਨਾ ਤੇ ਹੁਣ ਝੋਨੇ ਦੀ ਤਿਆਰੀ ਹੋ ਜਾਣੀ ਆ, ਤੁਹਾਨੂੰ ਪਤਾ ਤਰੀਕ ਆ ਗਈ ਲਵੇ। ਜੱਸਾ ਬਾਈ ਕੱਢੀ ਬੈਠਾ ਸਮਾਨ ਆ ਦੇਖੋ। ਕੀ ਚੈੱਕ ਕੀਤਾ ਇਹਦਾ ਜੱਸੇ?
ਕਰਨਾ ਹਲੇ। ਚਾਰਜ ਲਾਇਆ ਹੋਇਆ ਰਿਮੋਟ।
ਰਿਮੋਟ ਚਾਰਜ ਲਾਇਆ, ਠੀਕ ਆ। ਹੋਰ ਫਿਰ ਕਿਵੇਂ ਆ?
ਠੀਕ ਆ।
ਅੱਜ ਡਿਊਟੀ ਆ ਗਈ ਜੱਸੇ ਦੀ ਇੱਥੇ, ਖਾਸ ਮਿੱਤਰ ਦਾ, ਕਹਿੰਦੇ ਵੀ ਜੱਸਾ ਕਰੂਗਾ। ਹੈਗਾ ਥੋੜਾ ਜਿਹਾ ਥਾਂ ਆ।
ਥੋੜਾ ਜਿਹਾ ਕਿੱਥੇ?
ਥੋੜਾ ਜਿਹਾ।
7 ਵਿੱਘੇ ਥਾਂ।
ਫਿਰ ਥੋੜਾ ਹੀ ਆ।
ਥੋੜਾ ਕਿੱਲੇ ਦੇ ਉੱਤੇ।
ਫਿਰ ਕੀ ਉਹ ਇੰਨਾ ਕੁ ਤਾਂ ਨਾਰਮਲ ਆ, ਐਡਾ ਲੇਜ਼ਰ ਆ ਯਾਰ, ਇਹਨੂੰ ਕੀ ਆਉਣੀਆਂ, ਚਾਰ ਫਾਂਟਾਂ ਨਹੀਂ ਆਉਣੀਆਂ ਲੇਜ਼ਰ ਦੀਆਂ।
ਦੋ ਵਾਰ ਹਾਂ। ਕਿੰਨੀ ਖਿੱਚਣੀ ਪਊ।
ਚੱਲ ਦੋ ਵਾਰ ਤਿੰਨ ਵਾਰ ਕੁਛ ਵੀ ਜੋ ਵੀ। ਬੜਾ ਲੇਜ਼ਰ ਆ, ਤੈਨੂੰ ਇਸੇ ਕਰਕੇ ਬੜਾ ਲੈ ਕੇ ਦਿੱਤਾ, ਨਹੀਂ ਤਾਂ ਲੋਕ ਤਾਂ ਘੰਟੇ ਪੂਰੇ ਕਰਨ ਦੇ ਚੱਕਰਾਂ 'ਚ ਛੋਟੇ ਛੋਟੇ ਲਈ ਫਿਰਦੇ ਆ, 7-7 ਫੁੱਟੇ, ਵੀ ਵੱਧ ਘੰਟੇ ਲੱਗਣ। ਆਪਾਂ ਨੂੰ ਇਹ ਆ ਵੀ ਆਪਾਂ ਵੱਧ ਕੰਮ ਨਿਬੇੜੀਏ, ਵੀ ਟਾਈਮ ਘੱਟ ਲੱਗੇ। ਮਿੱਤਰੋ, ਚੱਲਦਾ ਜੀ ਕੰਮ ਕਾਰ ਲੇਜ਼ਰ ਦਾ। ਵੱਡਾ ਲੇਜ਼ਰ ਇਹ ਲਿਆਉਂਦਾ ਨਜ਼ਾਰੇ ਤੇ ਚੱਲਦੇ ਵੀ ਟਿਕਾਰੇ ਨਾਲ ਆ। ਦੇਖੋ, ਇਹ ਚੱਲਣਾ ਵੀ ਟਿਕਾਰੇ ਨਾਲੇ ਚਾਹੀਦਾ ਮਿੱਤਰੋ। ਜਿਹੜੇ ਵੀਰ ਭਜਾਉਂਦੇ ਨੇ ਉਹ ਤਾਂ ਬਸ ਆਪਦੇ ਘੰਟੇ ਹੀ ਪੂਰੇ ਕਰਾਉਂਦੇ ਨੇ ਤੇ ਪਲਾਟ ਪੱਧਰ ਨਹੀਂ ਹੁੰਦੇ। ਜਿੰਨਾ ਇਹ ਟਿਕਾਰੇ ਨਾਲ ਚੱਲੂ, ਇਹਨੂੰ ਟਾਈਮ ਵੀ ਮਿਲਣਾ ਚਾਹੀਦਾ ਚੱਕਣ ਔਰ ਛੱਡਣ ਦਾ। ਉਹ ਟਾਈਮ ਤਾਂ ਆਪਾਂ ਦਿੰਦੇ ਨਹੀਂ, ਗੋਲੀ ਵਾਂਗ ਤਾਂ ਲੰਘ ਜਾਂਦਾ ਉੱਤੇ ਜੀ। ਪਲਾਟ ਕਿੱਥੇ ਪੱਧਰ ਹੋਣਾ ਬਾਅਦ ਚ, ਫਿਰ ਲੇਜ਼ਰ ਵਾਲੇ ਵੀਰਾਂ ਨੂੰ ਲਾਂਭੇ ਦੇਈ ਜਾਂਦੇ ਹੋ। ਉਹਨਾਂ ਨੂੰ ਕਿਹਾ ਕਰੋ ਵੀ ਘੰਟਾ ਚਾਹੇ ਵੱਧ ਲੱਗ ਜਾਵੇ ਤੇ ਚੱਲੋ ਆਰਾਮ ਨਾਲ। ਆਪਾਂ ਤਾਂ ਚਲੋ ਕਿਰਾਏ ਦਾ ਕਰਦੇ ਨਹੀਂ, ਨਾ ਆਪਾਂ ਨੂੰ ਲੋੜ ਆ, ਆਪਣਾ ਚੱਲਦਾ, ਆਪਾਂ ਤਾਂ ਆਪਣੇ ਵਾਸਤੇ ਹੀ ਲਿਆ ਮਿੱਤਰੋ, ਤੁਹਾਨੂੰ ਪਤਾ ਹੀ ਆ। 10 ਫੁੱਟ ਆ ਦੇਖੋ, ਕੱਢਦਾ ਜਾਨ ਜੌਂਡੀਅਰ ਦੀ ਪਹਿਲੇ 'ਚ। ਓਏ ਜੱਸੇ, ਦੇਖਿਆ ਹੀ ਨਹੀਂ ਉਹਨੇ। ਲਓ ਜੀ। ਜਿੰਨਾ ਟਿਕਾਰੇ ਨਾਲ ਚੱਲੂ, ਓਨਾ ਆਪਣਾ ਪਲਾਟ ਵਧੀਆ ਪੱਧਰ ਹੋਊਗਾ ਤੇ 2-3 ਸਾਲ ਲੰਘ ਜਾਂਦੇ ਨੇ ਜਾਂ ਹਰੇ ਨਹੀਂ, ਫਿਰ ਤੁਹਾਨੂੰ ਪਤਾ ਹੀ ਹੈ ਜੇ ਤੇਜ਼ ਚੱਲਦਾ ਫਿਰ ਤਾਂ ਜਿੰਨੀ ਵਾਰ ਲੇਜ਼ਰ ਮਾਰਦੇ ਉਨੀ ਵਾਰ ਸੁਹਾਗਾ ਹੀ ਮਾਰ ਲਿਆ ਕਰੋ ਆਪੇ ਤਕਰੀਬਨ। ਇਹਦਾ ਕੰਮ ਇਹੀ ਹੈ ਵੀ ਜਿੰਨਾ ਹੌਲੀ ਚੱਲੂ, ਜਿੰਨਾ ਪਿਆਰ ਨਾਲ ਚਲਾ ਸਕਦੇ ਹੋ, ਓਨਾ ਹੀ ਵਧੀਆ ਪੱਧਰ ਕਰਨਾ ਇਹਨੇ ਟਿਕਾਰੇ ਨਾਲ। ਤੇ ਉਹਨੂੰ ਚੱਕਣ ਔਰ ਛੱਡਣ ਦਾ ਮੌਕਾ ਤਾਂ ਮਿਲਣਾ ਜ਼ਰੂਰੀ ਹੈ ਨਾ। ਆ ਗੇਅਰ ਬਦਲਤਾ ਇਹਨੇ ਹੁਣ, ਮਿੱਟੀ ਉਹ ਖਿੱਚ ਰਿਹਾ ਉਹਦੇ ਕਰਕੇ। ਚਲੋ। ਅੱਜ ਜੱਸੇ ਦਾ ਵੀ ਜ਼ੋਰ ਪਰਖਿਆ ਜਾਣਾ ਗਰਦੇ 'ਚ, ਹੁਣ ਤੱਕ ਇਹ ਵੀ ਟਲੀ ਗਿਆ। ਅੱਜ ਪਤਾ ਲੱਗਣਾ।
ਦਬ ਗਿਆ 52 ਦਾ ਤਾਂ ਬਦਲਤਾ ਗੇਅਰ ਦੇਖੋ। ਇਹਦੇ ਵੱਸ ਦਾ ਕੰਮ ਨਹੀਂ ਹੈਗਾ, ਇੱਕ ਚਲਾਈ ਜਾਂਦੇ ਆ ਅਸੀਂ। ਇਹ 3630 ਮਗਰੇ ਚੱਲਣਾ ਵਧੀਆ, ਫੋਰ ਵੀਲ ਮਗਰ। ਧੱਕੇ ਧੁੱਕੇ ਨਾਲ। ਖੇਤੀ ਕਰੋ, ਸ਼ੌਂਕ ਨਾਲ ਕਰੋ, ਥੋੜ੍ਹੀ ਕਰੋ ਵਧੀਆ, ਥੋੜ੍ਹੇ ਪਲਾਟਾਂ 'ਚੋਂ ਵੱਧ ਮੁਨਾਫਾ ਲਓ, ਨਜ਼ਾਰੇ ਨਾਲ ਕਰੋ। ਇਹ ਨਾ ਹੋਵੇ ਵੀ ਪਲਾਟ ਵਧਾ ਲਓ ਤੇ ਖੇਤੀ ਮਾੜੀ ਹੋ ਜਾਵੇ, ਉਹਦਾ ਕੋਈ ਫਾਇਦਾ ਨਹੀਂ ਖੇਤੀ ਕਰਨ ਦਾ। ਨਾਲੇ ਖਰਚਾ ਵਧਾ ਲੈਂਦੇ ਆ ਤੇ ਨਾਲੇ ਠੇਕਾ ਵੱਧ ਦੇਣਾ ਪੈਂਦਾ, ਚਾਹੇ ਘਰ ਦੇ ਵੀ ਨੇ। ਉਨੀ ਕੁ ਕਰੋ ਜਿੰਨੀ ਕੁ ਸੰਭਲ ਜਾਵੇ ਯਾਰ, ਹੋਵੇ ਵਧੀਆ। ਗਵਾਂਢੀ ਕਹਿਣ ਚਾਰ ਪਿੰਡਾਂ ਦੇ ਵੀ ਹਾਂ ਫਲਾਣਾ ਬੰਦਾ ਖੇਤੀ ਕਰਦਾ ਤੇ ਟੌਪ ਦੀ ਖੇਤੀ ਹੈ, ਫਸਲ ਵਧੀਆ ਨਿਕਲਦੀ ਹੈ। ਇਹ ਨਾ ਹੋਵੇ ਵੀ ਖੇਤਾਂ ਦਾ ਖਲਾਰਾ ਪਾਈ ਜਾਈਏ ਤੇ ਖੇਤੀ ਆਪਣੀ ਕਮਜ਼ੋਰ ਹੋਈ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਔਰ ਇਹ ਆ ਕੇ ਤਾਂ ਪਤਾ ਨਹੀਂ ਕੀ ਹੋ ਜਾਂਦਾ ਇਹਨੂੰ। ਲੈ ਇਹਨੂੰ ਮਿਲ ਗਿਆ ਸੁੱਕਾ ਪਲਾਟ ਤੇ ਪਰਨਾ ਹੀ ਲਈ ਜਾਂਦਾ ਦਾਲੇ ਰਲ ਕਰਦੇ ਤੋਂ ਡਰੀ ਜਾਂਦਾ। ਰੀਲਾਂ ਤੇਰੀਆਂ ਬਥੇਰੀਆਂ ਪੈ ਗਈਆਂ। ਦੇਖੋ ਜਿੱਥੇ ਉੱਚਾ ਉੱਥੋਂ ਟਾਇਰ ਕਿਵੇਂ ਚੱਕਦਾ ਲੇਜ਼ਰ।